ਆ ਵੀਰੋ, ਪ੍ਰਧਾਨ ਮੰਤਰੀ ਬਾਜੇਕੇ ਨੂੰ ਤੁਸੀਂ ਮਜ਼ਾਕ ਤੇ ਕਰਦੇ ਆ ਨਾ, ਪਰ ਤੁਹਾਨੂੰ ਪਤਾ ਨਹੀਂ ਇਹਦੀ ਬਹਾਦਰੀ ਦਾ। ਇਸ ਟਾਈਮ ਸੂਰਮਾ ਡਿਬਲੂਗੜ੍ਹ ਜੇਲ੍ਹ ਵਿੱਚ ਆ ਤੇ ਕਹਿੰਦੇ ਇੱਕ ਦਿਨ ਇਹਨੇ ਸਵੇਰੇ ਸਵੇਰੇ ਜੈਕਾਰਾ ਛੱਡਿਆ। ਜੈਕਾਰਾ ਛੱਡਿਆ ਤੇ ਕਹਿੰਦੇ ਡਿਬਲੂਗੜ੍ਹ ਦੀ ਕੰਧ ਜਿਹੜੀ ਸੀ ਥੋੜ੍ਹੀ ਕਮਜ਼ੋਰ ਸੀ, ਹਿੱਲ ਕੇ ਢਹਿ ਗਈ। ਉਹਨਾਂ ਛੇਤੀ ਛੇਤੀ ਫਿਰ ਕੰਧ ਬਣਾਈ। ਉਹਨਾਂ ਕਹਿੰਦੇ ਵੀ ਛੇਤੀ ਛੇਤੀ ਕੰਧ ਬਣਾਈ, ਵੀ ਕੰਧ ਕਰ ਲਓ, ਨਹੀਂ ਤੇ ਬੇਇੱਜ਼ਤੀ ਹੋ ਜਾਣੀ ਆ। ਇੱਕ ਦਿਨ ਕਹਿੰਦੇ ਜੈਕਾਰਾ ਥੋੜ੍ਹਾ ਜ਼ੋਰ ਦੀ ਛੱਡਤਾ ਇਹਨੇ। ਜੈਕਾਰਾ ਜ਼ੋਰ ਦੀ ਛੱਡਤਾ ਤੇ ਕਹਿੰਦੇ ਨਾਲ ਹੀ ਚਾਈਨਾ ਵਾਲਿਆਂ ਦਾ ਬਾਰਡਰ ਆ, ਕਹਿੰਦੇ ਉਹ ਜਿਹੜੇ ਉਹਨਾਂ ਦੇ ਫੌਜੀ ਸੀ ਡਰ ਕੇ ਭੱਜ ਗਏ ਉੱਥੋਂ। ਡਰ ਕੇ ਭੱਜ ਗਏ ਤੇ ਕਹਿੰਦੇ ਉਹ ਜਿਨਪਿੰਗ ਨੇ ਕਹਿੰਦੇ ਉਹਨਾਂ ਨੂੰ ਬਾਅਦ ਚ ਮੈਗੀ ਮੂਗੀ ਖਵਾ ਕੇ ਘੱਲਿਆ ਉੱਥੋਂ, ਜਾਓ ਯਾਰ। ਚਾਰ ਚਾਰ ਪੰਜ ਪੰਜ ਕਹਿੰਦੇ ਉਹਨੇ ਮੈਗੀ ਦੇ ਪੈਕਟ ਦਿੱਤੇ ਵੀ ਉੱਥੇ ਜਾ ਕੇ ਖਾਂਦੇ ਰਹੋ। ਫੇਰ ਕਹਿੰਦੇ ਉਹ ਬਾਰਡਰ ਤੇ ਆਏ। ਇਹ ਇੰਨਾ ਮਹਾਨ ਸੂਰਮਾ ਆ। ਤੇ ਤੁਸੀਂ ਯਾਰ ਇਸ ਬੰਦੇ ਦਾ, ਪੰਜਾਬ ਦੇ ਸੂਰਮੇ ਦਾ ਹੀ ਮਜ਼ਾਕ ਕਰੀ ਜਾਣ ਡੇ, ਕਮਾਲ ਹੈ ਯਾਰ। ਵੀਡੀਓ ਬਣਾਈ ਜਾਣ ਡੇ ਆ, ਕਮੈਂਟ ਲਿਖੀ ਜਾਂਦੇ, ਲਾਈਕ ਕਰੀ ਜਾਂਦੇ। ਇਹਦਾ ਵਿਰੋਧ ਕਰੋ ਕਿ ਸਾਡੇ ਸੂਰਮੇ ਦੇ ਖਿਲਾਫ ਗਲਤ ਵੀਡੀਓ ਬਣਾਇਆ ਗਿਆ ਆ, ਧਰਨਾ ਪ੍ਰਦਰਸ਼ਨ ਕਰੋ, ਇਕੱਠੇ ਹੋਵੋ, ਰੋਡ ਜਾਮ ਕਰੋ, ਭੁੱਖ ਹੜਤਾਲ ਕਰੋ ਕਿ ਸਾਡੇ ਪੰਜਾਬ ਦੇ ਸੂਰਮੇ ਖਿਲਾਫ ਇਹੋ ਜਿਹਾ ਮਾੜਾ ਵੀਡੀਓ ਕਿਉਂ ਬਣਾਇਆ ਗਿਆ। ਤੇ ਤੁਸੀਂ ਯਾਰ ਇੰਜੋਏ ਕਰਨ ਡਏ ਆ ਉਸ ਵੀਡੀਓ ਦਾ। ਬੜੀ ਗਲਤ ਗੱਲ ਆ ਪੰਜਾਬ ਦੇ ਲੋਕੋ। ਲੱਗਦਾ ਪੰਜਾਬ ਦੇ ਲੋਕਾਂ ਦੀ ਅਣਖ ਮਰ ਗਈ ਆ, ਅਣਖ ਮਰ ਗਈ ਪੰਜਾਬ ਦੇ ਲੋਕਾਂ ਦੀ, ਮੈਨੂੰ ਏਦਾਂ ਲੱਗਦਾ। ਯਾਰ ਸੂਰਮਾ ਹੋਵੇ ਸਾਡਾ, ਸਾਡੇ ਵਾਸਤੇ ਕੁਰਬਾਨੀ ਕੀਤੀ ਹੋਵੇ ਤੇ ਜੇਲ੍ਹ 'ਚ ਬੈਠਾ ਹੋਵੇ ਤੇ ਅਸੀਂ ਉਹਦਾ ਮਜ਼ਾਕ ਸੁਣ ਲਈਏ, ਕਦੀ ਹੋ ਸਕਦੀ ਇਹ ਗੱਲ? ਪਰ ਅਸੀਂ ਸੁਣ ਰਹੇ ਹਾਂ, ਸਾਡੇ ਸੂਰਮੇ ਦੇ ਖਿਲਾਫ ਵੀਡੀਓ ਬਣਿਆ ਆ ਤੇ ਅਸੀਂ ਆਪਣੇ ਸੂਰਮੇ ਦੀ ਬੇਇੱਜ਼ਤੀ ਕਰਵਾ ਕੇ ਆਨੰਦ ਲੈ ਰਹੇ ਹਾਂ। ਬੜੀ ਗਲਤ ਗੱਲ ਆ ਪੰਜਾਬ ਦੇ ਲੋਕੋ, ਬੜੀ ਗਲਤ ਗੱਲ ਆ ਤੁਹਾਡੇ ਵਾਸਤੇ। ਇਹਦਾ ਲੇਖਾ ਦੇਣਾ ਪੈਣਾ ਆਪਾਂ ਸਾਰੇ ਪੰਜਾਬੀਆਂ ਨੂੰ। ਧਰਮਰਾਜ ਨੇ ਤੇਲ ਦੇ ਕੜਾਹੇ 'ਚ ਸੁੱਟਣਾ, ਭੁੰਨ ਕੇ ਫੇਰ ਬਾਹਰ ਕੱਢਣਾ, ਫੇਰ ਉਹਨੇ ਪੁੱਛਣਾ, ਦੱਸਣਾ ਆਪਾਂ ਨੂੰ ਕਿ ਆਪਣੀ ਸਜ਼ਾ ਕੀ ਆ। ਬਹੁਤ ਗਲਤ ਗੱਲ ਪੰਜਾਬ ਦੇ ਲੋਕੋ, ਬਹੁਤ ਗਲਤ ਗੱਲ, ਵੱਧ ਤੋਂ ਵੱਧ ਗਲਤ ਗੱਲ ਆ ਇਹ। ਬੜੀ ਯਾਰ ਮੈਨੂੰ ਸ਼ਰਮ ਆਈ ਜਦੋਂ ਮੈਂ ਆਹ ਵੀਡੀਓ ਵੇਖਿਆ। ਮੈਂ ਸਵੇਰ ਦਾ ਮੂੰਹ ਦਿਖਾਉਣ ਨੂੰ ਨਹੀਂ ਦਿਲ ਕਰਦਾ ਸੀ ਪਿੰਡ ਦੇ ਲੋਕਾਂ ਨੂੰ। ਚਲੋ ਫਿਰ ਮੈਂ ਹੌਲੀ ਹੌਲੀ ਨਿਕਲਿਆ, ਪੱਗ ਪੁੱਗ ਬੰਨ੍ਹ ਕੇ, ਦਾੜ੍ਹੀ ਦੂੜ੍ਹੀ ਕਾਲੀ ਕਰਕੇ। ਮੈਂ ਕਿਹਾ ਚਲੋ ਯਾਰ ਵਿਖਾ ਦਿਓ ਮੂੰਹ। ਤੇ ਬੜੀ ਸ਼ਰਮ ਆਈ ਮੈਨੂੰ ਵੀ ਯਾਰ, ਕੀ ਦੱਸਾਂ। ਵੀਡੀਓ ਸ਼ੇਅਰ ਕਰ ਦਿਓ ਯਾਰ, ਕਿਸੇ ਹੋਰ ਨੂੰ ਵੀ ਸ਼ਰਮ ਆ ਜਾਏ।